ਆਸ਼ਕ ਨਾਲ ਰਲ ਕੇ ਆਪਣੀ ਕੁੜੀ ਉਹ ਮਾਰਤੀ। ਆ ਤੁਸੀਂ ਪਹਿਲਾਂ ਕੁੜੀ ਦੀ ਜਵਾਨੀ ਉਹ ਸੁਣ ਲਓ।
ਕਿੱਥੇ ਸੁੱਟੀ ਮਾਰ ਕੇ?
ਨਹਿਰ 'ਚ ਸੁੱਟੀ।
ਕਿਹੜੀ ਨਹਿਰ 'ਚ?
ਪਤਾ ਨਹੀਂ ਮੈਨੂੰ ਨਹਿਰ ਦਾ ਨਹੀਂ ਪਤਾ, ਉਹਨੇ ਹੀ ਸੁੱਟ ਗਿਆ, ਮੈਂ ਨਹੀਂ ਸੁੱਟੀ।
ਹੈਂ? ਤੂੰ ਨਹੀਂ ਸੁੱਟਣ ਗਈ? ਮਾਰੀ ਕਿੰਨੇ ਸੀ?
ਉਹਨੇ ਹੀ ਮਾਰੀ ਹੋਣੀ। ਮੇਰੇ ਤੇ ਜੇ ਕੰਮ ਤੇ ਗਈ ਸੀ ਤੇ ਆਉਂਦਿਆਂ ਨੂੰ ਨਹੀਂ ਹੈਗੀ। ਮੈਂ ਹਸਪੀਟਲ ਵੀ ਉਹਨੂੰ ਖੜਿਆ ਸੀ, ਉਹਨਾਂ ਜਵਾਬ ਦੇ ਦਿੱਤਾ ਵੀ ਇਹ ਕਾਫੀ ਚਿਰ ਦੀ ਹੋਈ ਇਸ ਤਰ੍ਹਾਂ।
ਉਹਨੇ ਇਕੱਲੇ ਨੇ ਮਾਰੀ ਆ?
ਹਮ।
ਇਹਨੇ ਮਾਰੀ।
ਮੇਰੇ ਆਉਂਦਿਆਂ ਨੂੰ ਨਹੀਂ ਹੈਗੀ, ਮੈਂ ਆਉਂਦਿਆਂ ਹੀ ਉਹਨੂੰ ਕਹਿ।
ਕੀ ਹੋਇਆ ਪਿਆ ਯਾਰ ਲੋਕਾਂ ਨੂੰ, ਹਨਾ? ਆਪਣੀ ਕੁੜੀ ਕਹਿੰਦੀ ਉਹਨੇ, ਮੈਂ ਨਹੀਂ ਮਾਰੀ, ਉਹਨੇ ਮਾਰੀ ਆ। ਹੁਣ ਤਾਂ ਬਿਆਨ ਬਾਅਦ ਚੋਂ ਤਾਂ ਇਹੋ ਜਿਹੇ ਹੁੰਦੇ ਆ। ਤੁਸੀਂ ਪਹਿ- ਪਹਿਲੀ ਸਭ ਤੋਂ ਵੱਡੀ ਪਹਿਲੀ ਗਲਤੀ ਦੂਜਾ ਖਸਮ ਬਣਾਇਆ, ਬਾਹਰ ਗੱਲ ਕਰਦੇ ਹੋ। ਫਿਰ ਉਸ ਤੋਂ ਬਾਅਦ ਉਹਨੇ ਰਲ ਕੇ ਕੁੜੀ ਵੀ ਮਾਰਤੀ। ਆ ਵੇਖੋ ਕਿਹੋ ਜਿਹਾ ਕੁਛ ਚੱਲ ਰਿਹਾ। ਜੇ ਆਹੇ ਜਿਹਾ ਕੁਛ ਹੀ ਚੱਲਦਾ ਰਿਹਾ ਤਾਂ ਅੱਗੇ ਜਾ ਕੇ ਕੀ ਬਣੂ? ਹੂੰ ਅੱਗੇ ਜਾ ਕੇ ਕੀ ਬਣੂਗਾ ਯਾਰ? ਛੋਟੀ ਜੀ ਮਾਸੂਮ ਬੱਚੀ ਸੀ ਜਿਹੜੀ, ਜਿਹਨੂੰ ਮਾਰਿਆ, ਉਹਦਾ ਕੀ ਕਸੂਰ ਸੀ? ਹੂੰ ਤੇ ਹੁਣ ਨਾਰਮਲ ਜੀ ਗੱਲ ਇੱਕ ਹੋਰ ਦੱਸਾਂ ਤੁਹਾਨੂੰ, ਜਿਵੇਂ ਜ਼ਿਆਦਾਤਰ ਭਰੂਣ ਹੱਤਿਆਵਾਂ ਹੁੰਦੀਆਂ ਨੇ, ਹਨਾ, ਛੋਟੇ ਬੱਚੇ ਨੂੰ ਮਾਰ ਦਿੰਦੇ ਹੈਗੇ ਜਾਂ ਜੰਮਣ ਤੋਂ ਬਾਅਦ ਜਾਂ ਪਹਿਲਾਂ ਲਾ ਲਓ ਦਵਾਈਆਂ ਵਗੈਰਾ ਦੇ ਕੇ ਮਾਰ ਦਿੰਦੇ ਹੈਗੇ, ਉਹ ਵੀ ਤਾਂ ਇੱਕ ਕਤਲ ਹੀ ਆ। ਉਹਦੀ ਵੀ ਉਹਦੀ ਵੀ ਇਲੀਗਲ ਤੌਰ ਤੇ ਜਿਹੜਾ ਇਹ ਕਰ ਰਹੇ ਨੇ ਇਦਾਂ ਦਾ ਕੁਛ, ਉਹਨਾਂ ਤੇ ਵੀ ਕੇਸ ਹੋਣਾ ਚਾਹੀਦਾ ਨਾ। ਉਹਨਾਂ ਤੇ ਵੀ ਕੇਸ ਹੋਣਾ ਚਾਹੀਦਾ ਜਿਨ੍ਹਾਂ ਨੇ ਇਹੋ ਜਿਹਾ ਕੁਛ ਕੀਤਾ ਜਾਂ ਜਿਨ੍ਹਾਂ ਨੇ ਜੰਮ ਕੇ ਇੰਨੇ ਸਿੱਟ ਦਿੰਦੇ ਹੈਗੇ, ਹਨਾ, ਉਹਨਾਂ ਤੇ ਵੀ ਕੇਸ ਹੋਣਾ ਚਾਹੀਦਾ, ਫੇਰ ਹੀ ਇਹਨਾਂ ਨੂੰ ਪਤਾ ਲੱਗੂਗਾ ਨਾ। ਸ਼ਰਮ ਹੀ ਲਾ ਲਈ ਯਾਰ ਲੋਕਾਂ ਨੇ ਤਾਂ।